ਮਾਮਲਾ ਜੀ ਸਾਰਾ?
ਹਾਂਜੀ, ਇਹਦੇ 'ਚ ਜਿਵੇਂ CIA ਵਾਲਿਆਂ ਦਾ ਕੋਈ ਨਾ ਕੋਈ ਆਪਰੇਸ਼ਨ ਚੱਲਦਾ ਰਹਿੰਦਾ ਜੀ। ਇਹਦੇ 'ਚ ਜਗਤਾਰ ਸਿੰਘ ਹੈਗਾ, ਉਹ ਅਰੈਸਟ ਕੀਤਾ ਸੀਗਾ। ਇਹਦੇ ਕੋਲੋਂ ਪਿਸਟਲ ਮਿਲੀ ਹੈ। ਨਸ਼ੇ ਨੁਸ਼ੇ ਦਾ ਇਹ ਆਦੀ ਹੈਗੀ ਆ, ਪਲੱਸ ਲੁੱਟਾਂ ਖੋਹਾਂ ਦੀਆਂ ਕੋਈ ਵਾਰਦਾਤਾਂ, ਉਹਦੇ 'ਚ ਹਜੇ ਇੰਟਰੋਗੇਸ਼ਨ ਇਹਨਾਂ ਦੀ ਚੱਲਣੀ ਹੈ। ਇਹਦੇ ਦੋ ਸਾਥੀ ਹੋਰ ਵੀ ਹੈ ਜਿਹੜੇ ਉਹਦੇ 'ਚ, ਉਹਨਾਂ ਦੇ ਬਾਰੇ ਵੀ ਅਜੇ ਚੱਲ ਰਹੀ ਹੈ ਜੀ, ਰੇਡ ਰੂਡ ਕੰਡਕਟ ਕੀਤੇ ਜਾ ਰਹੇ। ਤੇ ਇੱਕ ਵੈਪਨ ਇਹਦੇ ਕੋਲ 32 ਬੋਰ ਦਾ ਜਿਹੜਾ ਉਹ ਮਿਲਿਆ ਔਰ ਦੋ ਸਾਥੀਆਂ ਕੋਲ ਇਹਦੇ ਕੋਲ, ਉਹਦੇ ਕੋਲ ਵੀ ਵੈਪਨ ਹੈ ਹੋਰ ਹੈਗੇ ਆ। ਤੇ ਇਹਨਾਂ ਤੋਂ ਹਜੇ ਇਨਵੈਸਟੀਗੇਸ਼ਨ ਕਰਾਂਗੇ ਜੀ।
Total sir?
sir, ਵਾਰਦਾਤਾਂ ਵੀ ਕੀਤੀਆਂ ਕੋਈ ਇਹਨਾਂ ਨੇ?
ਵਾਰਦਾਤਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇੰਟਰੋਗੇਸ਼ਨ ਕਰ ਰਹੇ ਹਾਂ।
Sir, weapon?
ਦੋ Weapon, ਇੱਕ 32 ਬੋਰ ਦਾ ਹੈਗਾ, ਇੱਕ 30 ਬੋਰ ਦਾ ਹੈਗਾ।
ਇਹ ਸੇਲ ਸੂਲ ਦਾ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਕਿਵੇਂ?
ਸੇਲ ਦਾ ਤਾਂ ਨਹੀਂ ਕਹਿ ਸਕਦੇ, ਆਪਣੇ ਜਿਵੇਂ ਇੱਥੇ ਆਦਤ ਹੀ ਹੈ ਵੀ ਰੱਖ ਲਓ ਵੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਕਿਤੇ।
ਓਕੇ, ਕਾਰੋਬਾਰ ਸੀ?
ਉਹ ਕਾਰੋਬਾਰ ਨਹੀਂ, ਵੈਪਨਸ ਦਾ ਨਹੀਂ ਸੀਗਾ, ਬਟ ਲੁੱਟਾਂ ਖੋਹਾਂ ਜ਼ਰੂਰ ਆ।
ਲੁੱਟਾਂ।
ਉਹ ਇੰਟਰੋਗੇਸ਼ਨ ਤੋਂ ਪਤਾ ਲੱਗੂਗਾ ਕਿੰਨੀਆਂ ਕੋਈ ਕੀਤੀਆਂ ਇਹਨਾਂ ਨੇ।
ਸਰ, ਕਾਹਤੇ ਆ ਰਹੀ ਹੈ?
ਹੈਲੋ।
ਇਹ ਪੈਦਲ ਹੀ ਸੀਗਾ ਜੀ।
ਲੈ ਰਿਹਾ ਲੈ ਰਿਹਾ।
ਹਾਂਜੀ।